ਇੱਕ ਗੱਲ ਤੇ ਪੱਕੀ ਹੈ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵਰਗਾ ਸਿੱਖਾਂ ਨੂੰ ਕੋਈ ਗੁਰੂ ਨਹੀਂ ਮਿਲਣਾ। ਮਹਾਰਾਜ ਪਾਤਸ਼ਾਹ ਤੇਰੇ ਗੁਣਾਂ ਦਾ ਕੋਈ ਅੰਤ ਨਹੀਂ। ਔਰੰਗਜ਼ੇਬ ਆਖਦਾ ਹੋਣਾ ਇਸ ਗੱਲ ਨੂੰ ਕਿ ਮੈਂ ਅੰਤ ਪਾ ਦਿਆਂਗਾ, ਤੂੰ ਤੇ ਗੁਰੂ ਦੇ ਸਰੀਰ ਦਾ ਅੰਤ ਵੀ ਨਹੀਂ ਪਾ ਸਕਿਆ, ਤੂੰ ਅਕਾਲ ਪੁਰਖ ਵਾਹਿਗੁਰੂ ਦਾ ਕੀ ਅੰਤ ਪਾਏਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜਦੋਂ ਚਮਕੌਰ ਦੀ ਗੜੀ ਤੋਂ ਰਵਾਨਾ ਹੋਏ ਨਾ, ਇਹ ਲਾਸਟ ਜਿਹੜਾ ਇਤਿਹਾਸ ਸੀ, ਮਹਾਰਾਜ ਪਾਤਸ਼ਾਹ ਨੇ ਸਿੱਖਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ, ਜਿੱਥੇ ਤਾਰੇ ਮਿਲਣਗੇ ਉਸੇ ਇੱਕ ਜਗ੍ਹਾ ਦੇ ਉੱਤੇ ਜਾ ਕੇ ਅਸੀਂ ਇਕੱਠੇ ਹੋਵਾਂਗੇ। ਸਾਰੀ ਰਾਤ ਦੇ ਸਫ਼ਰ ਨੂੰ ਤੈਅ ਕੀਤਾ ਹੈ। ਅੰਮ੍ਰਿਤ ਵੇਲਾ ਹੋਇਆ ਸੀ। ਨਦੀ ਦੇ ਕੰਢੇ ਦੇ ਉੱਤੇ, ਨਹਿਰ ਦੇ ਕੰਢੇ ਦੇ ਉੱਤੇ ਇੱਕ ਬ੍ਰਾਹਮਣ ਜਿਹੜਾ ਹੈ ਉਹ ਇਸ਼ਨਾਨ ਕਰ ਰਿਹਾ ਸੀ। ਮਹਾਰਾਜ ਪਾਤਸ਼ਾਹ ਨੂੰ ਉੱਥੇ ਦੇਖਿਆ। ਜਦੋਂ ਦੇਖਿਆ ਨਾ ਪਾਤਸ਼ਾਹ ਨੂੰ, ਉਹਨੇ ਗੱਲ ਹੋਈ, ਵਿਚਾਰ ਹੋਈ, ਕੌਣ ਹੋ? ਅਨੰਦਪੁਰ ਵਾਲੇ ਗੁਰੂ ਨੂੰ ਜਾਣਦਾ ਹੈ? ਹਾਂ ਜਾਣਦਾ, ਮੈਂ ਉਹ ਅਨੰਦਪੁਰ ਵਾਲਾ ਗੁਰੂ ਹਾਂ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਜਦੋਂ ਪੈਰ ਸੁੱਜੇ ਸਨ ਨਾ, ਪੈਰ ਸੁੱਜਣ ਦੇ ਕਰਕੇ ਆਕਾਰ ਵੱਧ ਜਾਂਦਾ ਹੈ। ਪਾਤਸ਼ਾਹ ਨੇ ਆਪਣੇ ਜੋੜੇ ਨੂੰ ਉਤਾਰ ਦਿੱਤਾ ਸੀ ਤੇ ਸਾਰੀ ਰਾਤ ਦਾ ਸਫ਼ਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੰਗੇ ਪੈਰੀ ਕੀਤਾ ਸੀ। ਹੈ ਕੋਈ ਅੰਤ ਗੁਰੂ ਗੋਬਿੰਦ ਸਿੰਘ ਦਾ? ਸਾਰੀ ਰਾਤ ਦੇ ਸਫ਼ਰ ਨੂੰ ਨੰਗੇ ਪੈਰੀ ਤੈਅ ਕੀਤਾ। ਉਸ ਬ੍ਰਾਹਮਣ ਨੂੰ ਕਹਿਣ ਲੱਗੇ, ਕਹਿੰਦੇ ਇੱਥੇ ਮੇਰਾ ਇੱਕ ਮਸੰਦ ਹੈ। ਮਸੰਦ ਦਾ ਨਾਂ ਕੀ ਹੈ? pooran masand. ਮੈਂ pooran masand ਨੂੰ ਮਿਲਣਾ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਜਾਣਦਾ ਹੈ? ਕਹਿੰਦਾ ਹਾਂਜੀ, ਇਸੇ ਨਗਰ ਦਾ ਹੈ। pooran masand ਦੇ ਕੋਲ ਪਾਤਸ਼ਾਹ ਉੱਥੇ ਪਹੁੰਚੇ। ਉਹਦਾ ਨੌਕਰ ਸੀ ਜਿਉਣਾ, ਜਿਉਣਾ ਉਹਦਾ ਨੌਕਰ ਸੀ। ਪਾਤਸ਼ਾਹ ਮਹਾਰਾਜ ਨੇ ਜਾ ਕੇ ਦਰਵਾਜ਼ਾ ਖੜਕਾਇਆ, ਦੇਖਦਾ ਹੈ ਕੌਣ ਹੋ? ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਕਹਿੰਦੇ ਮੈਂ ਅਨੰਦਪੁਰ ਵਾਲਾ ਗੁਰੂ ਹਾਂ, ਮੈਂ ਗੁਰੂ ਗੋਬਿੰਦ ਸਿੰਘ ਹਾਂ। ਜਦੋਂ ਦੇਖਿਆ ਉਹਦੇ ਇੰਨਾ ਵੈਰਾਗੀ ਹੋਇਆ, ਅੱਖਾਂ ਦੇ ਵਿੱਚ ਅਥਰੂ ਆ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਤੇਰੇ ਕਦੇ ਦਰਸ਼ਨ ਨਹੀਂ ਸੀ ਕੀਤੇ, ਤੇਰੇ ਬਾਰੇ ਸੁਣਿਆ ਬੜਾ ਸੀ, ਤੂੰ ਸਿਰ ਦੇ ਉੱਤੇ ਕਲਗੀਆਂ ਲਗਾਉਂਦਾ ਹੈ, ਤੈਨੂੰ ਕਲਗੀਆਂ ਵਾਲਾ ਕਹਿ ਕੇ ਬੁਲਾਉਂਦੇ ਨੇ, ਤੈਨੂੰ ਬਾਜਾਂ ਵਾਲਾ ਕਹਿ ਕੇ ਬੁਲਾਉਂਦੇ ਨੇ, ਤੈਨੂੰ ਤਾਜਾਂ ਵਾਲਾ ਕਹਿ ਕੇ ਬੁਲਾਉਂਦੇ ਨੇ। ਪਾਤਸ਼ਾਹ ਹਾਲ ਕੀ ਹੈ? ਪੈਰਾਂ ਦੇ ਵਿੱਚੋਂ ਪਾਤਸ਼ਾਹ ਦੇ ਜਿਹੜਾ ਸੀ ਖੂਨ ਸਿਮ ਰਿਹਾ ਸੀ।
ਸਰੀਰ ਜਿਹੜਾ ਸੀ ਉੱਥੇ ਜ਼ਖਮ ਹੋਏ ਹੋਏ ਸਨ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਜਿਹੜਾ ਚੋਲਾ ਸੀ ਉਹ ਚੋਲਾ ਸਾਰਾ ਫਟਿਆ ਹੋਇਆ ਸੀ। ਹੈ ਕੋਈ ਅੰਤ ਪਾਤਸ਼ਾਹ ਦਾ? ਮਹਾਰਾਜ ਪਾਤਸ਼ਾਹ ਨੂੰ ਵੇਖ ਕੇ ਚਾਅ ਚੜ੍ਹ ਗਿਆ। ਗੁਰਦੇਵ ਜੀ ਅੰਦਰ ਆਓ। ਪਾਤਸ਼ਾਹ ਨੂੰ ਬਿਠਾਇਆ। ਉੱਪਰ pooran masand ਰਹਿੰਦਾ ਸੀ ਆਪਣੇ। ਪਾਤਸ਼ਾਹ ਹੁਣੇ ਇੱਥੇ ਬੈਠੋ, ਮੈਂ ਹੁਣੇ pooran masand ਨੂੰ ਜਾ ਕੇ ਆਵਾਜ਼ ਮਾਰਦਾ। ਹੇਠਾਂ ਤੋਂ ਆਵਾਜ਼ਾਂ ਮਾਰਦਾ ਗਿਆ, ਆਪਣੇ ਮਾਲਕ ਨੂੰ ਆਵਾਜ਼ਾਂ ਮਾਰੀਆਂ, ਮਾਲਕ ਜੀ ਜਲਦੀ ਹੇਠਾਂ ਆਓ, ਜਲਦੀ ਥੱਲੇ ਆਓ, ਆ ਦੇਖੋ ਕੌਣ ਆਇਆ ਹੈ। ਭੱਜ ਕੇ ਉੱਤੇ ਗਿਆ, ਆਪਣੇ ਮਾਲਕ ਦਾ ਜਾ ਕੇ ਇਹਨੇ ਦਰਵਾਜ਼ਾ ਖੜਕਾਇਆ। ਕਹਿੰਦਾ ਹੇਠਾਂ ਆਓ, ਤੁਹਾਨੂੰ ਕੋਈ ਮਿਲਣ ਵਾਸਤੇ ਆਇਆ ਹੈ। ਕੌਣ ਹੈ? ਕਹਿੰਦਾ ਅਨੰਦਪੁਰ ਵਾਲਾ ਗੁਰੂ ਆਪ ਆਇਆ। ਗੱਲ ਸੁਣੀ ਨਾ। ਜਦੋਂ ਅਨੰਦਪੁਰ ਵਾਲੇ ਗੁਰੂ ਦਾ ਨਾਂ ਸੁਣਿਆ, ਕਹਿੰਦਾ ਗੁਰੂ ਗੋਬਿੰਦ ਸਿੰਘ? ਹਾਂ, ਗੁਰੂ ਗੋਬਿੰਦ ਸਿੰਘ ਆਪ ਆਏ ਨੇ। ਕਹਿੰਦਾ ਇਕੱਲੇ ਆਏ ਨੇ ਕਿ ਹੈ ਕੋਈ ਨਾਲ? ਕਹਿੰਦਾ ਇਕੱਲੇ ਨਹੀਂ, ਪੈਰ ਵਿੱਚ ਜੋੜਾ ਵੀ ਨਹੀਂ ਹੈ, ਹੱਥ 'ਚ ਇੱਕ ਸ਼ਮਸ਼ੀਰ ਹੈ, ਸਰੀਰ ਦੇ ਉੱਤੇ ਜ਼ਖਮ ਹੋਏ ਨੇ, ਜਿਹੜਾ ਚੋਲਾ ਪਾਇਆ ਪਾਤਸ਼ਾਹ ਨੇ ਉਹ ਫਟਿਆ ਹੋਇਆ ਹੈ, ਮੇਰੇ ਨਾਲ ਜਲਦੀ ਜਾਓ, ਹੇਠਾਂ ਬੈਠੇ ਹੋਏ ਨੇ, ਆਓ ਤੁਹਾਨੂੰ ਉਹਨਾਂ ਨਾਲ ਮਿਲਾ ਕੇ ਆਉਣਾ। ਇਹ ਇੰਨਾ ਲਾਲਚੀ ਹੋ ਗਿਆ, ਜਿਹੜੇ ਗੁਰੂ ਦਾ ਸਾਰੀ ਜ਼ਿੰਦਗੀ ਖਾਂਦਾ ਰਿਹਾ ਸੀ ਉਹ ਖਾ ਕੇ ਹਰਾਮ ਕਰ ਗਿਆ। ਕਹਿੰਦਾ ਜਾ ਅਨੰਦਪੁਰ ਵਾਲੇ ਗੁਰੂ ਨੂੰ ਜਾ ਕੇ ਕਹਿ ਦੇ ਕਿ pooran masand ਘਰ ਹੀ ਨਹੀਂ ਹੈ, pooran masand ਘਰ ਹੀ ਨਹੀਂ ਹੈ। ਉਹ ਗਿਆ ਕਿਤੇ, ਮਹਾਰਾਜ ਪਾਤਸ਼ਾਹ ਨੂੰ ਸੁਣ ਗਿਆ ਸੀ। ਮਹਾਰਾਜ ਪਾਤਸ਼ਾਹ ਨੇ ਸੁਣ ਲਈ, ਆਵਾਜ਼ ਸੁਣੀ। ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਜਿਉਣਿਆ ਇੱਥੋਂ ਵਿਦਾ ਲੈਣੀ ਹੈ। ਉਸਨੇ ਕੁੱਜੇ ਦੇ ਵਿੱਚ ਕੁਝ ਲੱਕੜਾਂ ਨੂੰ ਪਾਇਆ, ਅੱਗ ਨੂੰ ਬਾਲਿਆ, ਤੂੰ ਹੀ ਨੇ ਧੂਣੀ ਦਿੱਤੀ, ਪਾਤਸ਼ਾਹ ਮਹਾਰਾਜ ਨੂੰ ਦੇ ਦਿੱਤਾ। ਪਾਤਸ਼ਾਹ ਇੱਥੋਂ ਰਵਾਨਾ ਹੋਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਇੱਥੋਂ ਗਏ ਨੇ। ਗੁਰਦੇਵ ਪਾਤਸ਼ਾਹ ਇੱਥੋਂ ਨਿਕਲੇ ਨੇ। ਜਦੋਂ ਜਾਂਦੇ ਨੇ ਪਤਾ ਲੱਗਦਾ ਹੈ ਇੱਕ ਗੁਰਸਿੱਖ ਦਾ ਨਾਮ ਆਉਂਦਾ ਹੈ, ਉਹਨੂੰ ਮਿਲੇ ਗੁਲਾਬਾ ਪੰਜਾਬਾ, ਜੋ ਮਾਛੀਵਾੜੇ ਦੇ ਇਲਾਕੇ 'ਚ ਰਹਿੰਦੇ ਸਨ। ਗੁਲਾਬੇ ਪੰਜਾਬੇ ਦੇ ਖੂਹ ਦੇ ਉੱਤੇ ਜਾ ਕੇ ਪਾਤਸ਼ਾਹ ਉੱਥੇ ਬੈਠੇ ਨੇ। ਉਸੇ ਟਿੰਡ ਦਾ ਸਰਾਣਾ ਲਾਇਆ, ਟਿੰਡ ਦਾ ਸਰਾਣਾ ਲਾ ਕੇ ਪਾਤਸ਼ਾਹ ਮਹਾਰਾਜ ਉੱਥੇ ਕਰਵਟ ਲੈ ਕੇ ਪਏ ਨੇ ਤੇ ਮਹਾਰਾਜ ਸਿੱਧੇ ਨਹੀਂ ਪਏ, ਇੱਕ ਪਾਸੇ ਨੂੰ ਟੇਢੇ ਹੋ ਕੇ ਪਏ ਨੇ। ਇੱਕ ਹੱਥ ਆਪਣਾ ਸ਼ਮਸ਼ੀਰ ਦੇ ਉੱਪਰ ਹੈ, ਓਨੇ ਦੇਰ ਨੂੰ ਉੱਥੇ ਤਿੰਨ ਪਿਆਰੇ ਪਹੁੰਚਦੇ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਪਿਆਰੇ ਨੂੰ ਆਵਾਜ਼ਾਂ ਮਾਰ ਕੇ ਗੀਤਾਂ ਨੂੰ ਗਾ ਰਹੇ ਨੇ ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ ਤੁਧ ਬਿਨ ਰੋਗ ਰਜ਼ਾਈਆਂ ਦੇ ਓਢਣ। ਪਾਤਸ਼ਾਹ ਤੇਰੇ ਤੋਂ ਬਿਨਾਂ ਮੈਂ ਆਪਣੇ ਉੱਤੇ ਤੇਰੀ ਰਜ਼ਾ ਦਾ ਜਿਹੜਾ ਹੈ ਉੱਤੇ ਓਢਣ ਲਿਆ ਹੋਇਆ ਹੈ। ਬਿੰਗ ਕਸਾਈਆਂ ਦੇ ਸਹਿਣਾ। ਜਦੋਂ ਇਹ ਪਿਆਰੇ ਦੇ ਗੀਤ ਗਾਏ, ਇਹ ਤਿੰਨ ਪਿਆਰਿਆਂ ਦੇ ਕੰਨਾਂ 'ਚ ਆਵਾਜ਼ ਪਈ, ਇਹ ਰੱਬੀ ਗੀਤ ਨੂੰ ਗਾਉਣ ਵਾਲਾ ਗੁਰੂ ਗੋਬਿੰਦ ਸਿੰਘ ਹੋ ਸਕਦਾ, ਹੋਰ ਕੋਈ ਨਹੀਂ ਹੈ। ਇਹਦਾ ਨੌਕਰ ਸੀ, ਇਹਨੇ ਜਾ ਕੇ ਆਵਾਜ਼ ਮਾਰੀ, ਕਹਿਣ ਲੱਗਿਆ ਤੁਹਾਡੇ ਖੂਹ ਦੇ ਉੱਤੇ ਪਹਿਲਾਂ ਤਾਂ ਇੱਕ ਗੁਰਸਿੱਖ ਸੀ, ਹੁਣ ਤਿੰਨ ਉੱਥੇ ਹੋਰ ਆਏ ਨੇ। ਪਤਾ ਲੱਗਿਆ ਕੌਣ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ। ਗੁਲਾਬੇ ਪੰਜਾਬੀ ਦੇ ਘਰ ਗਏ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਮਹਾਰਾਜ ਪਾਤਸ਼ਾਹ ਦੇ ਜਦੋਂ ਹਾਲ ਨੂੰ ਦੇਖਿਆ ਨਾ, ਜਿਹੜਾ ਪਾਤਸ਼ਾਹ ਮਹਾਰਾਜ ਨੇ ਕਛਹਿਰਾ ਪਾਇਆ ਹੋਇਆ ਸੀ, ਉਹ ਖੂਨ ਦੇ ਨਾਲ ਇੰਨਾ ਜ਼ਿਆਦਾ ਗਿੱਲਾ ਹੋਇਆ, ਜਦੋਂ ਖੂਨ ਸੁੱਕਿਆ ਮਹਾਰਾਜ ਪਾਤਸ਼ਾਹ ਦੇ ਚਮੜੀ ਦੇ ਨਾਲ ਜਿਹੜਾ ਸੀ ਉਹ ਚਿਪਕਿਆ ਹੋਇਆ ਸੀ। ਮਹਾਰਾਜ ਪਾਤਸ਼ਾਹ ਦੇ ਸਰੀਰ ਦੇ ਉੱਤੇ ਫੱਟ ਲੱਗੇ, ਜ਼ਖਮ ਜਿਹੜਾ ਸੀ ਉਹ ਠੰਡ ਦੇ ਨਾਲ ਜਿਹੜੇ ਸੀ ਉਹ ਆਕੜ ਚੁੱਕੇ ਸਨ। ਕਿੰਨੇ ਨੇ ਪਾਣੀ ਗਰਮ ਕੀਤਾ, ਗਰਮ ਪਾਣੀ ਦੇ ਨਾਲ ਗੁਰਦੇਵ ਪਾਤਸ਼ਾਹ ਨੂੰ ਇੱਥੇ ਜਿਹੜਾ ਹੈ ਉੱਥੇ ਇਸ਼ਨਾਨ ਕਰਾਇਆ ਹੈ ਗੁਲਾਬੇ ਤੇ ਪੰਜਾਬੀ ਨੇ। ਮਹਾਰਾਜ ਪਾਤਸ਼ਾਹ ਨੇ ਇੱਥੇ ਇੱਕ ਜ਼ਿਕਰ ਹੁੰਦਾ ਹੈ, ਗੁਰਦੇਵ ਪਾਤਸ਼ਾਹ ਦੇ ਪਿਆਰ ਵਿੱਚ ਭਿੱਜੀ ਹੋਈ ਮਾਤਾ ਨਰਦਈ ਵੀ ਆਉਂਦਾ ਹੈ। ਉਹ ਪਾਤਸ਼ਾਹ ਨੂੰ ਇੱਕ ਬੇਨਤੀ ਕਰਦੀ ਸੀ, ਅਕਾਲ ਪੁਰਖ ਵਾਹਿਗੁਰੂ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਮੇਰੇ ਘਰ ਆਉਣ, ਮੈਂ ਉਹਨਾਂ ਨੂੰ ਚੋਲਾ ਭੇਟ ਕਰਾਂ, ਬਸਤਰ ਭੇਟ ਕਰਾਂ। ਮਹਾਰਾਜ ਪਾਤਸ਼ਾਹ ਨੂੰ ਬਾਦਸ਼ਾਹ ਨੇ ਕਿਹਾ ਇੱਥੇ ਇਸ ਇਲਾਕੇ 'ਚ ਇੱਕ ਮਾਤਾ ਹੈ, ਉਹਨੂੰ ਮਿਲਣਾ ਚਾਹੁੰਦੇ ਹਾਂ। ਉਹਨੇ ਪਾਤਸ਼ਾਹ ਮਹਾਰਾਜ ਨੂੰ ਬਸਤਰ ਭੇਟ ਕੀਤੇ। ਇਹ ਗੱਲ ਯਾਦ ਰੱਖਣਾ, pooran masand ਨੂੰ ਜਦੋਂ ਮੈਂ ਪੜ੍ਹ ਰਿਹਾ ਸੀ ਨਾ, ਇਹਦੀ ਸਾਖੀ ਨੂੰ ਪੜ੍ਹ ਰਿਹਾ ਸੀ, ਕਹਾਣੀ ਨੂੰ ਪੜ੍ਹ ਰਿਹਾ ਸੀ, ਇਹ ਗੱਲ ਯਾਦ ਰੱਖਣਾ, ਜਦੋਂ ਇਨਸਾਨ ਕੋਲ ਸੁੱਖ ਹੋਣ ਨਾ, ਸਹੂਲਤਾਂ ਹੋਣ, ਉਦੋਂ ਦੁਨੀਆ ਦੇ ਬੇਅੰਤ ਲੋਕ ਜਿਹੜੇ ਨੇ, ਰਿਸ਼ਤੇਦਾਰ, ਸਾਕ ਸੰਬੰਧੀ, ਭਾਵੇਂ ਦੂਰ ਦੇ ਸਾਕ ਹੋਣ, ਰਿਸ਼ਤੇ ਹੋਣ, ਉਹ ਤੁਹਾਡੇ ਨੇੜੇ ਹੋ ਕੇ ਤੁਹਾਡੇ ਲਾਗੇ ਢੁਕਦੇ ਨੇ ਆ ਆ ਕੇ, ਕਿਉਂਕਿ ਤੁਹਾਡੇ ਕੋਲ ਉਦੋਂ ਸੁੱਖ ਸਹੂਲਤ, ਪੈਸਾ ਧੇਲਾ, ਆਰਾਮ ਹੁੰਦਾ ਹੈ।
ਜਦੋਂ ਜ਼ਿੰਦਗੀ ਦੇ ਵਿੱਚੋਂ ਆ ਪੈਸਾ ਧੇਲਾ, ਆਰਾਮ, ਦਾਤਾਵਾਂ, ਸਹੂਲਤਾਂ ਨਿਕਲ ਜਾਣ, ਯਾਦ ਰੱਖਣਾ ਇਹੀ ਰਿਸ਼ਤੇ ਜਿਹੜੇ ਨੇ ਇਨਸਾਨ ਦੇ ਦੁਸ਼ਮਣ ਬਣ ਜਾਂਦੇ ਨੇ। ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਟੁਕੜਿਆਂ ਦੇ ਉੱਤੇ ਪਲਦੇ ਰਹੇ, ਗੰਗੂ ਬ੍ਰਾਹਮਣ ਵਰਗੇ, pooran masand ਵਰਗੇ, ਅੱਜ ਮਹਾਰਾਜ ਪਾਤਸ਼ਾਹ ਦਾ ਇਹ ਹਾਲਤ ਦੇਖ ਕੇ ਕਿ ਜੇਕਰ ਮਹਾਰਾਜ ਦੀ ਮਦਦ ਕੀਤੀ ਉਹ ਸਾਨੂੰ ਵੀ ਜਿਉਂਦੇ ਨਹੀਂ ਛੱਡਣਗੇ। ਮਹਾਰਾਜ ਪਾਤਸ਼ਾਹ ਗੁਲਾਬੀ ਪੰਜਾਬੀ ਕੋ ਨੇ ਉਸ ਮਾਤਾ ਨੇ ਆ ਕੇ ਕੱਪੜਿਆਂ ਨੂੰ ਭੇਟ ਕੀਤਾ। ਪਾਤਸ਼ਾਹ ਕਹਿਣ ਲੱਗੇ, ਇੱਥੇ ਮੇਰੇ ਇੱਕ ਸਿੱਖ ਨੇ, ਗਨੀ ਖਾਨ ਤੇ ਨਬੀ ਖਾਨ, ਹੈ ਤੇ ਮੁਸਲਮਾਨ ਸਨ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਹਾਂ। ਯਾਦ ਰੱਖਣਾ, ਕੋਟਲਾ ਨਿਹੰਗ ਖਾਨ ਦੇ ਇਹ ਮਾਮੇ ਤੇ ਭੂਆ ਦੇ ਪੁੱਤ ਸਨ ਦੋਵੇਂ। ਇਹਨਾਂ ਦਾ ਆਪਸੀ ਰਿਸ਼ਤਾ ਸੀ ਗਨੀ ਖਾਨ ਤੇ ਨਬੀ ਖਾਨ ਦਾ। ਇਹਨਾਂ ਨੇ ਘੋੜੇ ਲਿਆਇਆ ਕਰਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਆ ਕੇ ਇਹਨਾਂ ਨੇ ਘੋੜਿਆਂ ਨੂੰ ਵੇਚਿਆ ਕਰਨਾ, ਗਨੀ ਖਾਨ ਤੇ ਨਬੀ ਖਾਨ ਨੇ। ਮਹਾਰਾਜ ਪਾਤਸ਼ਾਹ ਕਹਿੰਦੇ ਇਹਨੂੰ ਮਿਲਣਾ ਚਾਹੁੰਦਾ। ਇਹ ਮਿਲਦਾ ਹੈ ਆ ਕੇ, ਗਨੀ ਖਾਨ ਤੇ ਨਬੀ ਖਾਨ ਆ ਕੇ ਮਿਲਦੇ ਨੇ। ਇੱਥੋਂ ਪਾਤਸ਼ਾਹ ਮਹਾਰਾਜ ਉੱਚ ਦਾ ਪੀਰ ਬਣ ਕੇ ਫਿਰ ਨਿਕਲਦੇ ਨੇ। ਮਹਾਰਾਜ ਪਾਤਸ਼ਾਹ ਜਦੋਂ ਇੱਥੋਂ ਨਿਕਲੇ ਨਾ, ਇੱਕ ਦਸਤੇ ਨੇ ਫੌਜੀਆਂ ਦੇ ਨੇ ਆ ਕੇ ਘੇਰਿਆ, ਰੋਕਿਆ। ਕੌਣ ਨੇ ਇਹ? ਇਸ ਇਲਾਕੇ ਦੇ ਅੰਦਰ ਇੱਕ ਉੱਚ ਸਥਾਨ ਸੀ, ਉਹਦੀ ਸੇਵਾ ਸੰਭਾਲ ਕਰਨ ਵਾਲਾ ਜਿਹੜਾ ਸੀ ਉਹਨੂੰ ਉੱਚ ਦਾ ਪੀਰ ਕਹਿੰਦੇ ਸਨ। ਮੁਸਲਮਾਨਾਂ ਦੇ ਦੋ ਫਿਰਕੇ ਨੇ, ਉਹ ਇੱਕ ਦੇ ਮੁੱਛਾਂ ਦਾੜ੍ਹੀ ਨੂੰ ਕਟਾਉਂਦੇ ਨੇ, ਇੱਕ ਮੁੱਛਾਂ ਨੂੰ ਕਟਾਉਂਦੇ ਨਹੀਂ, ਉਹ ਕੇਸਾਂ ਨੂੰ ਕਟਾਉਂਦੇ ਨਹੀਂ। ਦਸਤੇ ਨੇ ਰੋਕਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਉੱਪਰ ਬੈਠੇ ਸਨ। ਕਹਿੰਦੇ ਕੌਣ ਹੈ? ਗਨੀ ਖਾਨ ਦਾ ਨਬੀ ਖਾਨ ਕਹਿਣ ਲੱਗੇ ਇਹ ਉੱਚ ਦਾ ਪੀਰ ਹੈ। ਪੀਰ ਮੁਹੰਮਦ ਉੱਥੇ ਕਾਜੀ ਸੀ, ਉਹਨੂੰ ਸ਼ਨਾਖਤ ਕਰਨ ਵਾਸਤੇ ਬੁਲਾਇਆ ਗਿਆ ਕਿ ਸ਼ਨਾਖਤ ਕਰੋ, ਸੱਚੀ ਇਹ ਉੱਚ ਦੇ ਪੀਰ ਨੇ। ਪਰ ਯਾਦ ਰੱਖਣਾ, ਜਦੋਂ ਪੀਰ ਮੁਹੰਮਦ ਬਾਰੇ ਪੜ੍ਹਦੇ ਹੋ ਤਾਂ ਪੀਰ ਮੁਹੰਮਦ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ ਕਰਦਾ ਸੀ। ਉਹਨੇ ਆ ਕੇ ਅਰਬੀ ਫਾਰਸੀ ਦੇ ਅੱਖਰਾਂ ਦੀ ਇੱਥੇ ਸਾਂਝ ਪਾਇਆ ਕਰਨੀ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਮੁਰੀਦ ਵੀ ਸੀ। ਜਦੋਂ ਇਹਨੇ ਸ਼ਨਾਖਤ ਕੀਤੀ ਤੇ ਕਹਿਣ ਲੱਗਿਆ ਇਹ ਸੱਚੀ ਉੱਚ ਦਾ ਪੀਰ ਹੈ। ਮਹਾਰਾਜ ਪਾਤਸ਼ਾਹ ਦੀ ਇਹਨੇ ਸ਼ਨਾਖਤ ਕੀਤੀ। ਗੁਰਦੇਵ ਪਾਤਸ਼ਾਹ ਇੱਥੋਂ ਗਏ, ਸਫ਼ਰ ਤੈਅ ਕੀਤਾ। ਰਾਏ ਕੱਲਾ ਇਹਦੀ ਵੀ ਕੋਟਲਾ ਨਿਹੰਗ ਖਾਨ ਦੇ ਨਾਲ ਜਿਹੜੀ ਸੀ ਇਹਦੀ ਰਿਸ਼ਤੇਦਾਰੀ ਸੀ। ਮਹਾਰਾਜ ਪਾਤਸ਼ਾਹ ਇਹਦੇ ਕੋਲ ਗਏ, ਪਾਤਸ਼ਾਹ ਮੇਰੇ ਲਾਇਕ ਕੋਈ ਸੇਵਾ ਹੋਏ।
ਪਾਤਸ਼ਾਹ ਆਖਣ ਲੱਗੇ, ਜੇ ਸੇਵਾ ਦੇਣੀ ਚਾਹੁੰਦਾ ਹੈ, ਸੇਵਾ ਇਸ ਚੀਜ਼ ਦੀ ਦੇ, ਸਰਹੰਦ ਤੇਰੇ ਕੋਲ ਹੈ। ਸਰਹੰਦ ਤੋਂ ਖਬਰ ਆਈ, ਕੋਈ ਖਬਰ ਆਈ ਸਰਹੰਦ ਸ਼ਹਿਰ ਤੋਂ, ਮੇਰੇ ਸਾਹਿਬਜ਼ਾਦੇ ਨੇ ਇਸ ਜਗ੍ਹਾ ਦੇ ਉੱਤੇ, ਇੱਥੋਂ ਖਬਰ ਹੋ ਸਕਦੀ ਹੈ, ਕਿਉਂਕਿ ਇਹ ਇੱਕ ਸੂਬੇ ਦਾ ਇੱਕ ਵੱਡਾ ਸ਼ਹਿਰ ਸੀ, ਕਿ ਜਿਹੜੀ ਵੀ ਖਬਰ ਹੋ ਸਕਦੀ ਹੈ ਇਸ ਜਗ੍ਹਾ ਦੇ ਉੱਤੋਂ ਖਬਰ ਮਿਲ ਸਕਦੀ ਹੈ। ਪਾਤਸ਼ਾਹ ਕਹਿੰਦੇ ਆਪਣੇ ਕਿਸੇ ਬੰਦੇ ਨੂੰ ਭੇਜ। ਹਾਂ, ਇੱਥੇ ਰਾਏ ਕੱਲੇ ਨੇ ਬੰਦਾ ਭੇਜਿਆ। ਜਦੋਂ ਰਾਏ ਕੱਲੇ ਨੇ ਆਪਣਾ ਬੰਦਾ ਭੇਜਿਆ, ਖਬਰ ਲੈ ਕੇ ਜਦੋਂ ਮੁੜਿਆ, ਇੱਕ ਗੱਲ ਜ਼ਿਕਰ ਮੈਂ ਹੋਰ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦਾ ਹੈ ਤੇ ਫਰਜ਼ੰਦ ਸਨ ਨਾ, ਜੋ ਸਾਹਿਬਜ਼ਾਦੇ ਨੇ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਫਰਜ਼ੰਦ ਸਨ ਨਾ। ਜਦੋਂ ਪਾਤਸ਼ਾਹ ਦੇ ਸਾਹਿਬਜ਼ਾਦੇ ਨੇ ਖਬਰ ਲੈਣ ਵਾਸਤੇ ਗਿਆ ਨਾ, ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਉਹਨੂੰ ਆਖਦੇ ਨੇ, ਤੂੰ ਦਰਖਤ ਦੇ ਉੱਤੇ ਚੜ੍ਹ ਕੇ ਦੇਖ, ਮੇਰੇ ਸਾਹਿਬਜ਼ਾਦੇ ਨੂੰ ਕੋਈ ਖਬਰ ਆਈ ਕਿ ਨਹੀਂ ਆਈ। ਆ ਕੇ ਖਬਰ ਸੁਣਾਈ ਜਾਂਦੀ ਹੈ ਪਾਤਸ਼ਾਹ ਮਹਾਰਾਜ ਨੂੰ। ਗੁਰਦੇਵ ਪਾਤਸ਼ਾਹ ਉਧਰੋਂ ਇਹ ਖਬਰ ਨੂੰ ਸੁਣ ਰਹੇ ਨੇ, ਮਹਾਰਾਜ ਪਾਤਸ਼ਾਹ ਨਾਲ ਨਾਲ ਉਹਦੀ ਕਾਈ ਦੇ ਬੂਟੇ ਦੀ ਜਿਹੜੀ ਮਿੱਟੀ ਹੈ ਉਹਦੀਆਂ ਜੜ੍ਹਾਂ ਨੂੰ ਖੋਖਲੇ ਕਰ ਰਹੇ ਨੇ। ਤੀਰ ਦੇ ਨਾਲ ਮਿੱਟੀ ਨੂੰ ਜਿਹੜਾ ਹੈ ਉਹ ਪਾਸੇ ਕੀਤਾ ਜਾਂਦਾ ਹੈ। ਇੱਧਰ ਸਾਰੀ ਗਾਥਾ ਜਿਹੜੀ ਹੈ ਆ ਕੇ ਸੁਣਾਉਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਤੀਰ ਦੇ ਨਾਲ ਕਾਈ ਦੇ ਬੂਟੇ ਨੂੰ ਪੁੱਟ ਕੇ ਕਿਹਾ, ਅੱਜ ਤੋਂ ਬਾਅਦ ਮੇਰੇ ਸਾਹਿਬਜ਼ਾਦੇ ਨੇ ਮੁਗਲ ਰਾਜ ਦੀ ਜਿਹੜੀ ਹੈ ਉਹ ਪੁੱਟ ਕੇ ਰੱਖ ਦਿੱਤੀ ਹੈ, ਜੜ੍ਹ ਪੁੱਟ ਕੇ ਰੱਖ ਦਿੱਤੀ। ਜੋਗੀ ਜੀ, इसके बाद बस हुई थोड़ी देर थी, बस्ती सरहंद शहर अब ईंटों का ढेर थी। ਫਿਰ ਇੱਕ ਅੱਗ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਦੇ ਅੰਦਰ ਪੰਜਾਬ ਦੇ ਧਰਤੀ ਦੇ ਉੱਤੇ ਆਈ, ਜਿਹਨੇ ਆ ਕੇ ਮੁਗਲ ਰਾਜ ਦੀ ਇਸ ਜ਼ੁਲਮ ਦੀ ਜਿਹੜੀ ਹੈ ਇਹ ਜੜ੍ਹ ਨੂੰ ਪੁੱਟ ਕੇ ਰੱਖ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਵਰਗਾ ਨਾ ਕੋਈ ਗੁਰੂ ਕਿਸੇ ਨੂੰ ਮਿਲਿਆ ਹੈ ਤੇ ਨਾ ਕਿਸੇ ਨੂੰ ਕੋਈ ਮਿਲਣਾ ਹੈ। ਤੇਰਾ ਕੋਈ ਅੰਤ ਨਹੀਂ ਹੈ।